ਪੰਜਾਬ 'ਚ ਗੋਲੀਆਂ ਮਾਰ ਭੁੰਨਤਾ ਸਾਬਕਾ ਸਰਪੰਚ।
ਅਣਪਛਾਤਾ ਇੱਕ ਮੁੰਡਾ ਆਇਆ, ਇੱਕ ਕੋਲ ਹੋਰ ਮੁੰਡਾ ਬੈਠਾ ਸੀਗਾ, ਉਹਦੇ ਤਾੜ ਤਾੜ ਉਹਦੇ ਸਿਰ ਤੇ ਗੋਲੀਆਂ ਮਾਰੀਆਂ।
ਦਿਨ ਦਿਹਾੜੇ ਗੋਲੀਆਂ ਮਾਰ ਕੀਤਾ ਕਤਲ। ਸਿਮਰਨਜੀਤ ਮਾਨ ਦੀ ਪਾਰਟੀ ਨਾਲ ਜੁੜਿਆ ਸੀ ਮ੍ਰਿਤਕ। ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ। ਜੀ ਹਾਂ, ਪੰਜਾਬ 'ਚ ਕਤਲ ਦੀ ਵੱਡੀ ਵਾਰਦਾਤ ਹੋਈ ਹੈ। ਸਾਬਕਾ ਸਰਪੰਚ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਬਦਮਾਸ਼ਾਂ ਵੱਲੋਂ ਸਿਰ 'ਚ ਸਾਬਕਾ ਸਰਪੰਚ ਦੇ ਗੋਲੀ ਮਾਰੀ ਗਈ ਹੈ। ਗੋਲੀ ਮਾਰ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਦੱਸਿਆ ਜਾ ਰਿਹਾ ਕਿ ਗੋਲੀ ਲੱਗਣ ਕਾਰਨ ਸਾਬਕਾ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਗੰਭੀਰ ਜ਼ਖਮੀ ਹੋ ਗਿਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਵੱਡੀ ਗਿਣਤੀ 'ਚ ਲੋਕ ਸੜਕਾਂ ਤੇ ਆ ਚੁੱਕੇ ਨੇ। ਪੀੜਤ ਪਰਿਵਾਰ ਦਾ ਵੀ ਰੋ ਰੋ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਕਿ ਮ੍ਰਿਤਕ ਸੁਖਵਿੰਦਰ ਸਿੰਘ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਾਲ ਜੁੜਿਆ ਹੋਇਆ ਸੀ। ਜਾਣਕਾਰੀ ਮੁਤਾਬਕ ਮ੍ਰਿਤਕ ਇਹ ਨੌਜਵਾਨ ਪੰਜਾਬ ਦੇ ਮੁੱਦਿਆਂ ਲਈ ਬੇਬਾਕੀ ਨਾਲ ਆਵਾਜ਼ ਚੁੱਕਦਾ ਸੀ। ਇਸ ਵਿਚਾਲੇ ਹੀ ਸਾਬਕਾ ਸਰਪੰਚ ਦਾ ਹੁਣ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਬਰਨਾਲਾ ਦੇ ਸਹਿਣਾ 'ਚ ਬੱਸ ਸਟੈਂਡ ਨੇੜੇ ਸੁਖਵਿੰਦਰ ਸਿੰਘ ਆਪਣੇ ਸਾਥੀਆਂ ਨਾਲ ਬੈਠਾ ਸੀ ਤੇ ਇਸ ਦੌਰਾਨ ਸਾਹਮਣੇ ਤੋਂ ਬਦਮਾਸ਼ ਆਏ ਤੇ ਇਹਨਾਂ ਨੇ ਤਾੜ-ਤਾੜ ਸੁਖਵਿੰਦਰ ਸਿੰਘ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਸੁਖਵਿੰਦਰ ਸਿੰਘ ਦੀ ਮੌਤ ਹੋ ਗਈ।
ਇਹ ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਦਰਦਨਾਕ ਘਟਨਾ ਹੋਈ ਹੈ ਇਹ, ਜੋ ਕਿ ਮੈਨੂੰ 4:15 ਵਜੇ ਫੋਨ ਗਿਆ, ਕਹਿੰਦੇ ਸੁਖਵਿੰਦਰ ਸਿੰਘ ਕਲਕੱਤਾ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਬੈਠਾ ਸੀਗਾ। ਅਣਪਛਾਤਾ ਇੱਕ ਮੁੰਡਾ ਆਇਆ, ਇੱਕ ਕੋਲ ਹੋਰ ਮੁੰਡਾ ਬੈਠਾ ਸੀਗਾ, ਉਹਦੇ ਤਾੜ ਤਾੜ ਉਹਦੇ ਸਿਰ ਤੇ ਗੋਲੀਆਂ ਮਾਰੀਆਂ। ਉਸ ਤੋਂ ਬਾਅਦ ਸਾਰਾ ਪਿੰਡ ਇੱਥੇ ਇਕੱਠਾ ਹੋ ਗਿਆ। ਸਾਡੇ ਆਹ ਥਾਣਾ ਨਾਲ ਹੀ, ਅਜੇ ਤੱਕ ਪ੍ਰਸ਼ਾਸਨ ਪਹੁੰਚਿਆ ਨਹੀਂ ਹੈਗਾ। ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਹੈਗਾਗਾ, ਓਨਾ ਚਿਰ ਅਸੀਂ ਇੱਥੇ ਰੋਡ ਜਾਮ ਕਰਾਂਗੇ, ਇੱਥੇ ਬੈਠਾਂਗੇ।
ਅੱਜ 4:15 ਦੇ ਕਰੀਬ ਮੈਨੂੰ ਇੱਕ ਫੋਨ ਆਇਆ ਵੀ ਮੇਨ ਬੱਸ ਸਟੈਂਡ ਸਹਿਣਾ ਤੇ ਕੋਈ ਅਣਪਛਾਤੇ ਵਿਅਕਤੀ ਸੁਖਵਿੰਦਰ ਸਿੰਘ ਕਲਕੱਤੇ ਦੇ ਗੋਲੀ ਮਾਰ ਕੇ ਭੱਜ ਗਏ। ਜਦੋਂ ਮੈਂ ਮੇਨ ਬੱਸ ਸਟੈਂਡ ਸਹਿਣਾ ਤੇ ਪਹੁੰਚਿਆ, ਦੇਖਿਆ ਤਾਂ ਇੱਥੇ ਭਾਈ ਮੂਲਚੰਦ ਪ੍ਰਾਪਰਟੀ ਡੀਲਰ ਵਾਲਿਆਂ ਦੀ ਦੁਕਾਨ ਆ, ਜਿੱਥੇ ਕਲਕੱਤਾ ਬੈਠਾ ਹੋਵੇ ਕੁਝ ਦੋਸਤਾਂ ਨਾਲ ਗੱਲਾਂ ਕਰ ਰਿਹਾ ਸੀ। ਉਹਨਾਂ ਨੇ ਦੱਸਿਆ ਕਿ ਪਰੰਤੂ ਉਹ ਗੱਡੀ ਖੜਾ ਕੇ ਇੱਕ ਵਿਅਕਤੀ ਅਣਪਛਾਤਾ ਆਇਆ, ਉਹ ਗੋਲੀ ਮਾਰ ਕੇ ਤੁਰੰਤ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨੇ, ਤਾਂ ਇਹਨਾਂ ਨੇ ਉਹਦੇ ਵਿਅਕਤੀ ਦੇ ਪਿੱਛੇ ਗੱਡੀ ਦੇ ਇੱਟਾਂ ਰੋੜੇ ਵੀ ਚਲਾਏ, ਉਹਦੇ ਸ਼ੀਸ਼ੇ ਵਗੈਰਾ ਹੀ ਫੁੱਟੇ ਆ, ਪਰੰਤੂ ਉਹ ਜਿਹੜਾ ਵਿਅਕਤੀ ਸੀ ਉਹ ਭੱਜਣ ਵਿੱਚ ਸਫਲ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਅਟੈਚ ਸੀਗੇ ਜੀ।
ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਹਾਹਾਕਾਰ ਮਚ ਗਈ ਹੈ। ਵੱਡੀ ਗਿਣਤੀ 'ਚ ਲੋਕ ਸੜਕਾਂ ਤੇ ਆ ਚੁੱਕੇ ਨੇ। ਗੁੱਸੇ 'ਚ ਆਏ ਲੋਕਾਂ ਵੱਲੋਂ ਪ੍ਰਸ਼ਾਸਨ ਖਿਲਾਫ ਜੰਮ ਕੇ ਭੜਾਸ ਕੱਢੀ ਜਾ ਰਹੀ ਹੈ।
ਅੱਜ ਜਿਹੜੇ ਸਾਡੇ ਨਗਰ ਦੇ ਇਸ ਤੋਂ ਪਹਿਲਾਂ ਸਰਪੰਚ ਰਹਿ ਚੁੱਕੇ ਬੀਬੀ ਮਲਕੀਤ ਕੌਰ ਕਲਕੱਤਾ, ਉਹਨਾਂ ਦੇ ਜਿਹੜੇ ਸੁਪੁੱਤਰ ਸੀਗੇ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ, ਜੋ ਪਿੰਡ ਦਾ ਸਾਰਾ ਸਰਪੰਚੀ ਦਾ ਕੰਮ ਦੇਖ ਰੇਖ ਕਰਦੇ ਸੀ। ਪੰਜਾਬ ਦੇ ਸਭ ਤੋਂ ਵੱਡੇ ਪਿੰਡ ਦੇ ਵਿੱਚੋਂ ਜਿਹੜਾ 5000 ਦੇ ਵੋਟ ਦੇ ਲੈ ਕੇ ਸਰਪੰਚ ਬਣੇ ਸੀਗੇ। ਸੋ ਅੱਜ ਉਹਨਾਂ ਦਾ ਜਿਹੜਾ ਕਤਲ ਹੋਇਆ, ਬਹੁਤ ਮੰਦਭਾਗੀ ਘਟਨਾ। ਸਾਡੇ ਪੂਰੇ ਪਿੰਡ ਦੇ ਵਿੱਚ ਭਾਵੇਂ ਉਹਨਾਂ ਦਾ ਕੋਈ ਵਿਰੋਧੀ ਸੀ, ਭਾਵੇਂ ਕਿਸੇ ਨਾਲ ਮਤਭੇਦ ਸੀ, ਸਾਰਿਆਂ ਦੇ ਵਿੱਚ ਬੜੀ ਸੋਗ ਦੀ ਲਹਿਰ ਆ। ਜੋ ਉਹਨਾਂ ਦਾ ਅੱਜ ਜਿਹੜਾ ਕਤਲ ਆ, ਇੱਥੇ ਪਿੰਡ ਦੇ ਨੌਜਵਾਨ ਵੱਲੋਂ ਹੀ ਸੁਣਿਆ ਵੀ ਕੀਤਾ ਜਾ ਚੁੱਕਿਆ। ਉਹਨੇ ਲਾਈਵ ਹੋ ਕੇ ਜਿਹੜੀ ਵੀਡੀਓ ਵੀ ਫੇਸਬੁੱਕ ਤੇ ਪਾਈ ਆ ਕਿ ਮੇਰੀ ਯਾਰੀ ਦੋਸਤੀ ਸੀ ਉਹਦੇ ਨਾਲ, ਪਰ ਮੈਂ ਬਹੁਤ ਟਾਈਮ ਦਾ ਦੇਖ ਰਿਹਾ ਸੀ ਤੇ ਉਹਦਾ ਕਤਲ ਅੱਜ ਹੋਇਆ।
ਇਸ ਵਾਰਦਾਤ ਨੂੰ ਲੈ ਕੇ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਇਸ ਵਾਰਦਾਤ ਤੋਂ ਬਾਅਦ ਕਈ ਸਵਾਲ ਵੀ ਖੜੇ ਹੋ ਰਹੇ ਨੇ ਕਿ ਆਖਰ ਕਾਤਲ ਕੌਣ ਨੇ, ਕਿਉਂ ਨੌਜਵਾਨ ਨੂੰ ਦਰਦਨਾਕ ਮੌਤ ਦਿੱਤੀ ਗਈ ਹੈ, ਬੇਖੌਫ ਤਰੀਕੇ ਨਾਲ ਉਸ ਦਾ ਕਤਲ ਕੀਤਾ ਗਿਆ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਕਾਤਲਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ ਤੋਂ ਬਾਅਦ ਪੁਲਿਸ ਵੱਲੋਂ ਕੀ ਖੁਲਾਸੇ ਕੀਤੇ ਜਾਂਦੇ ਨੇ। ਜਗਬਾਣੀ ਟੀਵੀ ਲਈ ਬਨੀਤ ਸ਼ਰਮਾ ਦੀ ਰਿਪੋਰਟ।